ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਸਵਾਗਤ ਹੈ ਸਾਡੇ ਚੈਨਲ MamasKitchen ਵਿੱਚ। ਆਪਾਂ ਬਣਾਉਣ ਜਾ ਰਹੇ ਅੱਜ ਮਸਾਲਾ ਪੂੜੀ। ਆਪਾਂ ਆਲੂ ਫੇਹ ਲਏ ਆ, ਆਪਾਂ ਲਾਵਾਂਗੇ ਆਟਾ ਇੱਕ ਕੌਲੀ, ਉਹਦੇ ਵਿੱਚ ਪਾਵਾਂਗੇ ਧਨੀਆ ਪਾਊਡਰ, ਹਲਦੀ, ਲਾਲ ਮਿਰਚ, ਨਮਕ ਸਵਾਦ ਅਨੁਸਾਰ, ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਕਾਲੀ ਮਿਰਚ, ਅਜਵਾਇਣ, ਬੇਸਣ, ਸੂਜੀ, ਮੱਕੀ ਦਾ ਆਟਾ 2 ਚਮਚ ਅਤੇ ਬੇਕਿੰਗ ਪਾਊਡਰ, ਕਸਤੂਰੀ ਮੇਥੀ, ਬਰੀਕ ਕੱਟਿਆ ਹੋਇਆ ਗੰਢਾ। ਅਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਲਾ ਲਾਂਗੇ ਵਿੱਚ। ਇਸ ਤੋਂ ਬਾਅਦ ਆਪਾਂ ਉਬਲੇ ਹੋਏ ਮੈਸ਼ ਕੀਤੇ ਹੋਏ ਆਲੂ ਪਾਵਾਂਗੇ। ਅਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਮਿਲਾ ਲਾਂਗੇ, ਇਹਦਾ ਆਟਾ ਗੁੰਨ ਲਾਂਗੇ। ਇਹਦੇ 'ਚ ਪਾਣੀ ਦੀ ਲੋੜ ਨਹੀਂ, ਇਹਦਾ ਆਟਾ ਐਂ ਗੁੱਝ ਜਾਂਦਾ। ਹੁਣ ਆਪਾਂ ਕੜਾਹੀ 'ਚ ਲਵਾਂਗੇ ਤੇਲ ਅਤੇ ਇਹਨਾਂ ਨੂੰ ਫਰਾਈ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਅਤੇ ਅਗਾਂਹ ਦੋਸਤਾਂ 'ਚ ਸ਼ੇਅਰ ਕਰਨਾ। ਅਤੇ ਆਪਾਂ ਛੋਟੇ ਛੋਟੇ ਪੇੜੇ ਬਣਾ ਲਾਂਗੇ। ਪੇੜੇ ਬਣਾਉਣ ਤੋਂ ਬਾਅਦ ਇਹਨਾਂ ਨੂੰ ਸੁੱਕਾ ਆਟਾ ਲਾ ਕੇ ਵੇਲ ਲਾਂਗੇ। ਵੇਲਣ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਕੜਾਹੀ 'ਚ ਪਾਵਾਂਗੇ। ਕੜਾਹੀ 'ਚ ਪਾਉਣ ਤੋਂ ਬਾਅਦ ਇਹਨੂੰ ਆਪਾਂ ਉਹਦੇ ਨਾਲ ਝਾਰਨੀ ਨਾਲ ਥੋੜ੍ਹਾ ਨੱਪ ਲਾਂਗੇ ਇੱਕ ਸਾਈਡ ਤੋਂ। ਨੱਪਣ ਤੋਂ ਬਾਅਦ ਜੇ ਦੂਜੀ ਸਾਈਡ ਕਰਾਂਗੇ, ਇਹ ਫੁੱਲ ਜਾਣਗੀਆਂ। ਫੁੱਲਣ ਤੋਂ ਬਾਅਦ ਇਹਨੂੰ ਕੜਾਹੀ ਨਾਲ ਲਾ ਕੇ ਥੋੜ੍ਹਾ ਜਿਹਾ ਟਾਈਮ ਇਹਦਾ ਤੇਲ ਨਿਚੋੜ ਕੇ ਫਿਰ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਇਸੇ ਤਰ੍ਹਾਂ ਆਪਾਂ ਹੋਰ ਬਣਾਉਂਦੇ ਹਾਂ ਵੀ ਪੂੜੀਆਂ, ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਹੁਣ ਸਾਡੀਆਂ ਪੂੜੀਆਂ ਹੋ ਗਈਆਂ ਤਿਆਰ। ਇਹਨੂੰ ਦਹੀਂ ਨਾਲ, ਅਚਾਰ ਨਾਲ, ਕਾਸੇ ਨਾਲ ਵੀ ਖਾ ਸਕਦੇ।